ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਾਡਾ YouTube channel Pawandeep Kaur and Dharan. ਅੱਜ ਅਸੀਂ ਗੱਲ ਕਰਾਂਗੇ ਜੀ ਡੈਰੀ ਫਾਰਮ ਦੀ ਸਭ ਤੋਂ ਵੱਡੀ ਸਮੱਸਿਆ ਬਾਰੇ, ਦੁੱਧ ਦੀ ਫੈਂਟ ਨਾ ਆਉਣਾ। ਬਹੁਤੇ ਸਾਰੇ ਵੀਰ ਕਹਿ ਦਿੰਦੇ ਨੇ ਕਿ ਪਸ਼ੂ ਦੁੱਧ ਤਾਂ ਦਿੰਦਾ ਪਰ ਫੈਂਟ 3-4 ਹੀ ਰਹਿ ਜਾਂਦੀ ਹੈ, ਜਿਸ ਕਾਰਨ ਰੇਟ ਨਹੀਂ ਮਿਲਦਾ। ਅੱਜ ਮੈਂ ਤੁਹਾਨੂੰ ਇੱਕ ਅਜਿਹਾ ਦੇਸੀ ਨੁਕਤਾ ਦੱਸਾਂਗੀ ਜੋ ਤੁਹਾਡੀ ਰਸੋਈ ਵਿੱਚ ਮੌਜੂਦ ਹੈ ਤੇ ਇਸ ਨਾਲ 5 ਦਿਨਾਂ ਵਿੱਚ ਹੀ ਫੈਂਟ ਵਧਣੀ ਸ਼ੁਰੂ ਹੋ ਜਾਊਗੀ। ਫੈਂਟ ਘੱਟ ਹੋਣ ਦੇ ਜਿਹੜੇ ਕਾਰਨ ਹੁੰਦੇ ਨੇ ਜੀ ਆਪਣੇ ਮੇਨ, ਜਿਵੇਂ ਆਪਾਂ ਧਾਰ ਕੱਢਣ ਤੋਂ ਪਹਿਲਾਂ 5-10 ਮਿੰਟ ਆਪਾਂ ਪਾਣੀ ਪਿਲਾ ਦਿੰਦੇ ਹਾਂ, ਉਹਦੇ ਮਾਰ ਵੀ ਆਪਣੇ ਦੁੱਧ 'ਚ ਪਾਣੀ ਆਉਣ ਲੱਗ ਜਾਂਦਾ, ਫੈਂਟ ਘੱਟ ਜਾਂਦੀ ਹੈ। ਜਾਂ ਜੀ ਜਦ ਆਪਾਂ ਥਣ ਧੋਣੇ, ਆਪਾਂ ਚੰਗੀ ਤਰ੍ਹਾਂ ਉਹਨੂੰ ਸਾਫ਼ ਨਹੀਂ ਕਰਦੇ ਹੈ ਨਾ, ਉਹ ਵੀ, ਜਾਂ ਬਾਲਟੀ ਆਪਣੀ ਗਿੱਲੀ ਹੁੰਦੀ ਆ, ਉਹਦੇ ਨਾਲ ਵੀ ਆਪਣੀ ਫੈਂਟ ਘੱਟ ਜਾਂਦੀ ਹੈ। ਕਦੇ ਵੀ ਜੀ ਤੁਸੀਂ ਇਹ ਗਲਤੀ ਨਾ ਕਰੋ। ਤੁਸੀਂ ਜਦੋਂ ਪਸ਼ੂ ਨੂੰ ਪਾਣੀ ਪਿਲਾਉਣਾ, ਧਾਰ ਕੱਢਣ ਤੋਂ ਹਮੇਸ਼ਾ 2 ਘੰਟੇ, 2-1.5 ਘੰਟਾ ਪਹਿਲਾਂ ਪਾਣੀ ਪਿਲਾਇਆ ਕਰੋ। ਜਦੋਂ ਤੁਸੀਂ ਥਣ ਧੋਣੇ ਹੋ ਜੀ, ਥਣ ਧੋ ਕੇ ਕੱਪੜੇ ਨਾਲ ਉਹਨੂੰ ਐਨ ਚੰਗੀ ਤਰ੍ਹਾਂ ਸਾਫ਼ ਕਰਿਆ ਕਰੋ। ਜਿਵੇਂ ਆਪਾਂ ਕਿਸੇ ਇੱਕ ਗਲਾਸ 'ਚ ਪਾਣੀ ਲੈ ਜਾਓ ਜੀ ਜਾਂ ਕਿਸੇ ਹੋਰ ਭਾਂਡੇ 'ਚ ਹੈ ਨਾ, ਬਾਲਟੀ ਨੂੰ ਐਨ ਸੁੱਕੀ ਰੱਖਿਆ ਕਰੋ ਤਾਂ ਜੋ ਆਪਣੀ ਫੈਂਟ 'ਤੇ ਅਸਰ ਨਾ ਪਵੇ, ਆਪਣੀ ਫੈਂਟ ਫੁੱਲ ਆਵੇ। ਕਿਉਂਕਿ ਆਪਾਂ ਨੂੰ ਦੁੱਧ ਪਾਉਣ ਦਾ ਫਾਇਦਾ ਜਦੇ ਹੈ ਜੀ ਜਦੋਂ ਆਪਣੇ ਪਸ਼ੂ ਦੇ ਦੁੱਧ ਦੀ ਫੈਟ ਵਧੀਆ ਆਊਗੀ ਤਾਂ ਆਪਾਂ ਨੂੰ ਰੇਟ ਉਹਦਾ ਵਧੀਆ ਮਿਲੂਗਾ, ਨਹੀਂ ਤਾਂ ਆਪਾਂ ਨੂੰ ਰੇਟ ਘੱਟ ਮਿਲਦਾ ਜੀ। ਇਹ ਕਾਰਨ ਹੁੰਦੇ ਨੇ। ਜਾਂ ਸਿਆਲਾਂ 'ਚ ਮੇਨ ਕਾਰਨ ਹੈ ਜੀ ਬਰਸੀਨ 'ਚ ਪਾਣੀ ਜ਼ਿਆਦਾ ਹੁੰਦਾ, ਉਹਦੇ ਵਿੱਚ ਆਪਾਂ ਕਈ ਵਾਰ ਆਪਣੇ ਬਰਸੀਨ ਵੱਧ ਹੁੰਦਾ, ਆਪਾਂ ਤੂੜੀ ਘੱਟ ਪਾਉਂਦੇ ਹਾਂ, ਉਹ 'ਚ ਪੂਰਾ ਪਾਣੀ ਹੁੰਦਾ ਜੀ ਬਰਸੀਨ 'ਚ, ਉਹਦੇ ਮਾਰ ਵੀ ਆਪਣੀ ਫੈਟ ਘੱਟ ਜਾਂਦੀ ਹੈ। ਆਪਾਂ ਨੂੰ ਥੋੜ੍ਹੀ ਜਿਹੀ ਤੂੜੀ ਵੱਧ ਹੀ ਰੱਖਣੀ ਚਾਹੀਦੀ ਹੈ ਜੇ ਆਪਾਂ ਨੇ ਫੈਟ ਵਧਾਉਣੀ ਆ। ਆਜੋ ਜੀ ਆਪਾਂ ਗੱਲ ਕਰਦੇ ਹਾਂ ਹੁਣ ਦੇਸੀ ਨੁਕਤਿਆਂ ਬਾਰੇ ਇਹਦੇ। ਆਪਾਂ ਨੇ ਜੀ ਦੇਸੀ ਨੁਕਤਿਆਂ ਵਿੱਚ ਕੀ ਕਰਨਾ ਜੀ, ਇੱਕ ਤਾਂ ਆਪਾਂ ਨੇ ਲੈਣਾ ਦੇਸੀ ਘਿਓ 50 ਗ੍ਰਾਮ, ਮਿੱਠਾ ਸੋਡਾ 20 ਤੋਂ 30 ਗ੍ਰਾਮ, ਵੜੇਵਿਆਂ ਦੀ ਖਲ 500 ਗ੍ਰਾਮ, ਸੌਂਫ ਲੈਣੀ ਹੈ ਜੀ ਆਪਾਂ ਨੇ 20 ਗ੍ਰਾਮ। ਇੱਥੇ ਜੀ ਇੱਕ ਗੱਲ ਦਾ ਧਿਆਨ ਰੱਖਿਓ, ਜੇ ਤੁਹਾਡਾ ਪਸ਼ੂ ਗੱਭਣ ਹੈ ਤਾਂ ਤੁਸੀਂ ਉਹਨੂੰ ਵੜੇਵਿਆਂ ਦੀ ਖਲ ਦੀ ਥਾਂ 'ਤੇ ਸਰ੍ਹੋਂ ਦੀ ਖਲ ਪਾ ਸਕਦੇ ਹੋ, ਠੀਕ ਹੈ ਜੀ। ਜਿਹੜੀ ਆਪਣੀ ਸੌਂਫ ਹੈ ਜੀ, ਇਹਨੂੰ ਆਪਾਂ ਪੀਸ ਲੈਣਾ, ਠੀਕ ਹੈ। ਮਿੱਠਾ ਸੋਡਾ ਪਸ਼ੂ ਦੇ ਜਿਹੜੇ ਹਾਜ਼ਮੇ ਨੂੰ ਐਨ ਸੈੱਟ ਕਰਦਾ ਜੀ, ਤੇਜ਼ਾਬ ਬਣਨ ਤੋਂ ਰੋਕ ਦਿੰਦਾ। ਜਿਵੇਂ ਅੱਜ ਕੱਲ੍ਹ ਆਪਾਂ ਬਰਸੀਨ ਪਾਉਂਦੇ ਹਾਂ ਜੀ, ਉਹਦੇ ਮਾਰ ਕਈ ਗੱਲਾਂ ਪਸ਼ੂ ਨੂੰ ਤੇਜ਼ਾਬ ਬਣ ਜਾਂਦਾ ਜੀ। ਉਹਦੇ ਕਰਕੇ ਤੁਸੀਂ ਕੀ ਕਰਨਾ ਜੀ, ਇਹ ਮਿਸ਼ਰਣ ਨੂੰ ਪੀਸ ਕੇ ਜੀ ਜਿੱਥੇ ਵੜੇਵਿਆਂ ਦੀ ਖਲ ਹੈ ਜੀ ਜਿਹੜੀ, ਉਹਨੂੰ ਭਿਉਂ ਲਿਓ, ਜਾਂ ਸਰ੍ਹੋਂ ਦੀ ਖਲ ਹੋਵੇ, ਉਹਨੂੰ ਤੁਸੀਂ ਐਨ ਚੰਗੀ ਤਰ੍ਹਾਂ ਭਿਉਂ ਕੇ ਉਹਦੇ ਵਿੱਚ ਜੀ ਤੁਹਾਨੇ ਪੀਸ ਕੇ ਸੌਂਫ ਪਾ ਲੈਣੀ ਹੈ, ਠੀਕ ਹੈ ਜੀ, ਮਿੱਠਾ ਸੋਡਾ ਪਾ ਲੈਣਾ ਅਤੇ ਦੇਸੀ ਘਿਓ ਪਾ ਲੈਣਾ। ਇਹਨੂੰ ਐਨ ਚੰਗੀ ਤਰ੍ਹਾਂ ਮਿਕਸ ਕਰਕੇ ਜੀ ਸ਼ਾਮ ਨੂੰ, ਚਾਹੇ ਤਾਂ ਜੇ ਤਾਂ ਪਸ਼ੂ ਸਿੱਧਾ ਖਾ ਲੂ ਖਾਲਾ ਤਾਂ ਉਵੇਂ ਵੀ ਖਵਾ ਸਕਦੇ ਹੋ, ਨਹੀਂ ਜਿਵੇਂ ਆਪਣਾ ਕੋਈ ਪਸ਼ੂ ਫੀਡ 'ਚ ਪਾ ਕੇ ਵੀ ਦੇ ਸਕਦੇ ਹਾਂ ਆਪਾਂ, ਜਿਹੜੇ ਤਰੀਕੇ ਨਾਲ ਉਹ ਖਾਂਦਾ ਤੁਸੀਂ ਉਹਨੂੰ ਦੇਣਾ ਜੀ। ਇਹ ਜਿਹੜਾ ਨੁਕਤਾ ਜੀ ਦੇਸੀ, ਇਹ ਤੁਸੀਂ ਹਮੇਸ਼ਾ ਸ਼ਾਮ ਨੂੰ ਹੀ ਦੇਣਾ। 5 ਦਿਨ 'ਚ ਤੁਹਾਨੂੰ ਇਹਦਾ ਰਿਜ਼ਲਟ ਮਿਲੂ। ਇਸ ਨਾਲ ਜੀ ਤੁਹਾਡੀ ਜਿਹੜੀ ਫੈਟ ਹੈ ਉਹ 7 ਤੋਂ 8 ਜ਼ੀਰੋ ਹੋ ਜੂਗੀ, ਆਉਣ ਲੱਗ ਜੂਗੀ ਜੀ। ਤੁਸੀਂ ਇਹ ਨੁਕਤਾ ਜ਼ਰੂਰ ਅਪਣਾ ਕੇ ਦੇਖਣਾ ਜੀ, ਤੁਹਾਨੂੰ ਇਹਦੇ ਨਾਲ ਫਾਇਦਾ ਬਹੁਤ ਹੋਊਗਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਕਿਸੇ ਦਾ ਭਲਾ ਹੋ ਸਕੇ। Thank you.